ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਫੇਸ ਟੂ ਫੇਸ live ਹੋਇਆ ਵਾਂ। ਤੇ ਅੱਜ ਆਪਾਂ ਤੁਹਾਨੂੰ ਸ਼ਹਿਰ ਆਪਣਾ ਰਾਤ ਦਾ ਦਿਖਾਲਦੇ ਆ ਏਰੀਆ, ਠੀਕ ਹੈ ਜੀ। ਇਹ ਰਾਤ ਦਾ ਆਪਣਾ ਏਰੀਆ ਹੈ, ਕਲਾਮ ਰੋਡ ਦਾ ਏਰੀਆ ਆ। ਤੇ ਆਪਾਂ ਆਪਣੇ ਰਸਤੇ 'ਚ ਚੱਲ ਰਹੇ ਹਾਂ ਤੇ live ਕਰਦੇ ਹਾਂ, ਠੀਕ ਹੈ ਜੀ। ਤੇ ਬਾਕੀ ਆ ਜਾਓ ਫਟਾਫਟ live ਤੇ, ਅੱਜ ਬਹੁਤ ਚਿਰਾਂ ਬਾਅਦ ਮੈਂ live ਆਇਆ ਵਾਂ, ਠੀਕ ਹੈ ਜੀ। ਤੇ live ਤੇ ਆ ਜਾਓ, ਲਾਈਕ ਕਮੈਂਟ ਨਾਲ ਨਾਲ ਜ਼ਰੂਰ ਕਰ ਦਿਓ। ਤੇ live ਤੇ ਮੇਰੇ ਨਾਲ ਆ ਜਾਓ ਫਟਾਫਟ ਸਾਰੇ ਜਣੇ। ਤੇ ਆਪਾਂ ਹੁਣ ਐਦੀ live ਕਰਿਆ ਕਰਨੀ ਆ, ਠੀਕ ਹੈ ਜੀ। ਤੇ ਆਪਾਂ ਹੁਣ ਨਾਲ ਨਾਲ ਕਮੈਂਟ ਜ਼ਰੂਰ ਕਰ ਦਿਓ, ਲਾਈਕ ਤੇ ਕਮੈਂਟ ਵੀ ਕਰ ਦਿਓ। ਇੱਕ ਜਣਾ ਤੁਸੀਂ ਮੇਰੇ ਨਾਲ live ਤੇ ਜੁੜਿਆ ਆ ਤੇ ਕਮੈਂਟ ਕਰ ਦਿਓ ਨਾਲ ਨਾਲ। ਤੇ live ਤੇ ਆ ਜਾਓ ਸਾਰੇ ਜਣੇ ਫਟਾਫਟ ਬਣ ਕੇ, ਠੀਕ ਹੈ ਜੀ। ਤੇ ਬਾਕੀ ਪਿੰਡਾਂ ਵਾਲੇ ਚੈਨਲ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਇਹ ਸਾਡਾ ਏਰੀਆ ਹੈ ਜੀ, ਸਾਡਾ ਏਰੀਆ ਬਹੁਤ, ਰਸਤਾ ਖਰਾਬ ਆ ਸਾਡੇ ਏਰੀਆ ਦਾ, ਠੀਕ ਹੈ ਜੀ। ਰੋਡ ਬਹੁਤ ਖਰਾਬ ਆ। ਤੇ ਬਾਕੀ ਲਾਈਕ ਕਮੈਂਟ ਤੇ ਸਾਰੇ ਕਰ ਦਿਓ, ਠੀਕ ਹੈ ਜੀ। ਵਾਹਿਗੁਰੂ ਦੇ ਨਾਮ ਤੇ ਕਮੈਂਟ ਜ਼ਰੂਰ ਕਰ ਦਿਓ। ਸਾਡਾ ਚੈਨਲ ਹੀ ਪਿੰਡਾਂ ਵਾਲੇ ਪਿੰਡਾਂ ਵਾਲੇ ਆ। ਤੇ ਅੱਜ ਆਪਾਂ live ਹੋਏ ਹਾਂ, ਠੀਕ ਹੈ ਜੀ। ਤੇ ਜ਼ਰੂਰ ਮੇਰੇ ਨਾਲ live ਤੇ ਸਾਰੇ ਜਣੇ ਬਣੇ ਰਹੋ ਤੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ, ਠੀਕ ਹੈ ਜੀ। ਤੇ ਕਮੈਂਟ ਨਾਲ ਜ਼ਰੂਰ ਕਰ ਦਿਓ। ਤੇ ਇੱਕ ਜਣਾ ਤੁਸੀਂ ਮੇਰੇ ਨਾਲ live ਤੇ ਆ ਤੇ ਆਪਾਂ ਹੁਣ ਆਪਣੇ ਰੋਡ ਤੇ ਆ। ਤੇ ਦੇਖੋ ਸੜਕ ਦਾ ਹਾਲ ਕੀ ਬਣਿਆ, ਰੋਡ ਦੇਖੋ ਸਾਡਾ, ਤੇ ਬਹੁਤ ਹੀ ਖਰਾਬ ਆ ਰੋਡ। ਦੇਖੋ ਰੋਡ ਦਾ ਹਾਲਤ ਕੀ ਆ। ਤੇ ਆਪਾਂ ਹੁਣ ਇਸ ਟਾਈਮ ਆਂਦੇ ਜਾਂਦੇ ਲੋਕੀ ਦਿਖਾਉਂਦਾ ਪਿਆ ਤੁਹਾਨੂੰ ਮੈਂ, ਰਸਤਾ ਦੇਖੋ ਕਿੰਨਾ ਖਰਾਬ ਆ ਸਾਡੇ ਘਰ ਦਾ। ਤੇ ਇਹ ਆਪਣਾ ਰੋਡ ਆ ਜੀ, ਤੇ ਕਲਾਮ ਰੋਡ ਆ, ਠੀਕ ਆ ਜੀ। ਤੇ ਬਾਕੀ ਰੋਡ ਬਹੁਤ ਖਰਾਬ ਆ, ਤੁਹਾਨੂੰ ਪਤਾ ਹੀ ਆ। ਤੇ ਦੇਖੋ ਰੋਡ ਦੇ ਹਾਲਾਤ ਕਿੱਦਾਂ ਦੇ ਬਣੇ ਹੋਏ ਆ। ਤੇ ਬਿਲਕੁਲ ਹੀ ਰੋਡ ਖਰਾਬ ਬਹੁਤ ਜ਼ਿਆਦਾ ਆ। ਤੇ ਆਪਾਂ ਤੁਹਾਨੂੰ ਘੁੰਮ ਕੇ ਆਪਣਾ ਫੇਸ ਵੀ ਦਿਖਾ ਦਿੰਦਾ ਆ, ਠੀਕ ਆ ਜੀ। ਲਓ ਆਪਾਂ ਤੁਹਾਨੂੰ ਘੁੰਮ ਕੇ ਆਪਣਾ ਫੇਸ ਵੀ ਦਿਖਾ ਦਿੰਦੇ ਆ। ਤੇ ਫੇਸ ਵੀ ਦਿਖਾ ਦਿੰਦੇ ਤੁਹਾਨੂੰ ਅਸੀਂ ਆਪਣੇ। ਦੋ ਲਾਈਕ ਆ ਗਏ ਆ ਤੇ ਕਮੈਂਟ ਕਿਸੇ ਦਾ ਨਹੀਂ ਆਇਆ ਹੈਗਾ। ਤੇ ਬਾਕੀ ਵਾਹਿਗੁਰੂ ਕਮੈਂਟ ਵੀ ਨਾਲ ਨਾਲ ਜ਼ਰੂਰ ਕਰ ਦਿਓ, ਤੇ ਕਮੈਂਟ ਜ਼ਰੂਰ ਕਰ ਦਿਓ ਨਾਲ ਨਾਲ ਜੀ, ਠੀਕ ਹੈ ਜੀ। ਤੇ ਕਮੈਂਟ ਵੀ ਕਰ ਦਿਓ ਨਾਲ ਜ਼ਰੂਰ, ਤੇ ਕਮੈਂਟ ਵੀ ਜ਼ਰੂਰੀ ਹੁੰਦੇ ਆ, ਤੇ ਕਮੈਂਟ ਨਾਲ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਅੱਜ ਮਹੱਲੇ ਮਹੱਲੇ 'ਚ ਘੁਮਾਉਂਦੇ ਆ, ਠੀਕ ਹੈ ਜੀ। ਤੇ live ਅੱਜ ਮਹੱਲਾ ਘੁਮਾਉਣਾ ਤੁਹਾਨੂੰ ਅਸੀਂ ਆਪਾਂ ਆਪਣਾ। ਤੇ ਕਮੈਂਟ ਜ਼ਰੂਰ ਕਰ ਦਿਓ ਨਾਲ, ਲਾਈਕ ਕਮੈਂਟ ਕਰ ਦਿਓ ਨਾਲ ਨਾਲ, ਕਮੈਂਟ ਜ਼ਰੂਰ ਕਰ ਦਿਓ। ਸੰਨੀ ਸਿੰਘ ਜੀ, ਵਾਹਿਗੁਰੂ ਵਾਹਿਗੁਰੂ, ਅੱਜ ਬੜੇ ਚਿਰਾਂ ਬਾਅਦ, ਅੱਜ ਮੇਰੇ ਵੀਰ ਦੇ ਅੱਜ ਬੜੇ ਚਿਰਾਂ ਬਾਅਦ ਤੁਸੀਂ ਅੱਜ live ਤੇ ਆਏ ਹੋ ਮੇਰੇ ਨਾਲ। ਤੇ ਅੱਜ ਮੈਂ ਵੀ ਅੱਜ ਬੜੇ ਚਿਰਾਂ live ਕੀਤੀ ਆ, ਵੀ ਫੇਸ ਵਾਲੀ live ਕੀਤੀ ਆ। ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਸੰਨੀ ਸਿੰਘ ਜੀ, ਅੱਜ ਬਹੁਤ ਚਿਰਾਂ ਬਾਅਦ ਤੁਸੀਂ live ਤੇ ਆਏ ਅੱਜ ਮੇਰੇ ਨਾਲ। ਅੱਜ ਬੜਾ ਹੀ ਟਾਈਮ ਹੋ ਗਿਆ ਵੀਰ ਦਾ, ਅੱਜ ਵੀਰ ਨੂੰ live ਤੇ, ਤੇ ਬਹੁਤ ਜ਼ਿਆਦਾ ਟਾਈਮ ਹੋ ਗਿਆ ਵੀਰ ਦਾ ਹਨਾ ਅੱਜ live ਤੇ। ਤੇ ਮੈਂ ਸੁਣਿਆ, ਮੈਂ ਕਿਹਾ ਚਲੋ ਅੱਜ ਅਸੀਂ ਆਪਣਾ ਏਰੀਆ ਦਿਖਾਲਦੇ ਹਾਂ ਤੇ ਰਾਤ ਦਾ ਕਲਾਮ ਰੋਡ ਦਿਖਾਲਦੇ ਹਾਂ ਆਪਣਾ। ਤੇ ਰੋਡ ਤਾਂ ਬਹੁਤ ਖਰਾਬ ਆ, ਠੀਕ ਹੈ ਜੀ। ਤੇ ਬਾਕੀ ਮੈਂ ਹੁਣ ਤੁਹਾਨੂੰ ਕੈਮਰਾ ਘੁਮਾ ਕੇ ਤੁਹਾਨੂੰ ਆਪਣੇ ਮਹੱਲੇ ਦਾ ਰੋਡ ਦਿਖਾਲਦਾ ਆ। ਤੇ ਆਹ ਲਓ, ਸਾਡੇ ਮਹੱਲੇ ਦਾ ਰਸਤਾ ਹੈ ਜੀ ਇਹ, ਜੋ ਕਿ ਰਸਤਾ ਬਹੁਤ ਖਰਾਬ ਆ, ਠੀਕ ਹੈ ਜੀ। ਇਹ ਜਦ ਦਾ ਹੀ ਇਹੀ ਹਾਲ ਹੈ ਜੀ ਇਹ ਰੋਡ ਦਾ। ਤੇ ਰੋਡ ਇਦਾਂ ਦਾ ਹੀ ਆ, ਤੇ ਰੋਡ ਨਹੀਂ ਇਹ ਸਾਡਾ ਸਹੀ ਹੁੰਦਾ ਹੈਗਾ, ਠੀਕ ਹੈ ਜੀ। ਬਾਕੀ ਦੁਨੀਆ ਇੱਧਰ ਦੀ ਇੱਧਰ ਹੋ ਜਾਂਦੀ ਹੈ, ਪਰ ਰੋਡ ਹਾਲੇ ਤੱਕ ਨਹੀਂ। ਸੰਨੀ ਸਿੰਘ ਜੀ, ਤੇ ਬਾਕੀ ਹੁਣ ਆਪਾਂ live ਹੋਇਆ ਕਰਨਾ ਸੰਨੀ ਸਿੰਘ ਜੀ, ਆਪਾਂ ਰੋਜ਼ ਹੁਣ live ਹੋਇਆ ਕਰਨਾ ਆ, ਠੀਕ ਹੈ ਜੀ। ਤੇ ਹੁਣ ਆਪਾਂ live ਰੋਜ਼ ਹੋਇਆ ਕਰਨਾ ਆ, ਤੇ ਹੁਣ ਤੁਸੀਂ live ਤੇ ਰੋਜ਼ ਮੇਰੇ ਨਾਲ ਆਇਆ ਕਰਨਾ, ਠੀਕ ਹੈ ਜੀ। ਤੇ ਆਪਾਂ ਬਸ ਅੱਜ ਆਪਣਾ ਮਹੱਲਾ ਦਿਖਾ ਰਹੇ ਹਾਂ, ਤੇ ਮਹੱਲੇ ਦੇ ਆਪਾਂ ਰਸਤੇ ਰੋਡ ਦਿਖਾ ਰਹੇ ਪਿਆ, ਠੀਕ ਹੈ ਜੀ, ਕਿਉਂਕਿ ਬਹੁਤ ਹੀ ਰਸਤਾ ਖਰਾਬ ਆ। ਤੇ ਬਹੁਤ ਹੀ ਰਸਤਾ ਖਰਾਬ ਆ, ਠੀਕ ਹੈ ਜੀ। ਤੇ ਇਸ ਕਰਕੇ ਆਪਾਂ ਅੱਜ ਰੋਡ ਤੁਹਾਨੂੰ ਸਾਰਾ ਦਿਖਾਲਣਾ ਆਪਾਂ, ਠੀਕ ਹੈ ਜੀ। ਤੇ ਬਾਕੀ live ਤੇ ਮੇਰੇ ਨਾਲ ਸਾਰੇ ਜਣੇ ਬਣੇ ਰਹੋ। ਤੇ ਆਪਾਂ ਤੁਹਾਡੇ ਨਾਲ ਫੇਰ ਆਪਾਂ live ਤੇ ਹੋਣਾ ਆ। ਤੇ ਹੁਣ ਮੈਂ ਥੋੜ੍ਹੀ ਦੇਰ ਤੱਕ live ਕੱਟ ਦੇਣੀ ਆ। ਤੇ ਇਹ ਤਾਂ ਸਿਰਫ ਆਪਾਂ ਮਾੜੀ ਜਿਹੀ ਸਿਰਫ live ਆਪਾਂ ਕਰਕੇ ਸਿਰਫ ਦਿਖਾ ਲਿਆ ਆ ਕਿ live ਕਿੱਦਾਂ ਆ। ਤੇ ਆਪਾਂ ਫਿਰ live ਕੱਟ ਦੇਣੀ ਥੋੜ੍ਹੀ ਚਿਰ ਤੱਕ, ਠੀਕ ਹੈ ਜੀ। ਤੇ ਆਪਾਂ ਤੇ ਫਿਰ live ਆਪਾਂ ਕੱਟ ਦੇਣੀ ਥੋੜ੍ਹੀ ਚਿਰ ਤੱਕ। ਤੇ ਹੁਣ ਥੋੜ੍ਹੀ ਦੇਰ ਤੱਕ ਆਪਾਂ ਕਰਦੇ live, ਠੀਕ ਹੈ ਜੀ। ਤੇ ਇਹ ਤਾਂ ਸਿਰਫ ਮੈਂ ਦੇਖਣਾ ਚਾਹੁੰਦਾ ਸੀ live ਚੱਲਦੀ ਕਿੱਦਾਂ ਆ। ਤੇ ਹੁਣ ਮੈਂ ਵਧੀਆ live ਚੱਲ ਰਹੀ ਆ। ਸਤਿ ਸ਼੍ਰੀ ਅਕਾਲ ਜੀ, ਫਿਰ ਮੈਂ ਥੋੜ੍ਹੀ ਦੇਰ ਤੱਕ live ਹੁੰਦਾ।